ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਟਰੱਕ ਹੋ ਗਿਆ ਬਾਈ ਜੀ ਲੋਡ ਤੇ ਆਪਾਂ ਗੱਟੇ ਗੁੱਟੇ ਕਰੀ ਜਾਂਦੇ ਆ ਸੈੱਟ। ਲਓ ਜੀ, ਆਪਾਂ ਹੋ ਗਏ ਆ ਰਵਾਨੇ ਤੇ ਦੇਖੋ ਬਾਈ ਝੀਲਾਂ ਦੇ ਨਜ਼ਾਰੇ। ਆਪਾਂ ਪਹੁੰਚ ਗਏ ਜੀ ਘਨੱਈਆ ਚੌਂਕ ਦੇ ਵਿੱਚ ਤੇ ਇੱਥੋਂ ਜਿਹੜੇ ਥਰਮਲ ਹੈ ਹੋਰ ਵੀ ਵਧੀਆ ਲੱਗਦੇ ਆ ਬਾਈ। ਤੇ ਆਪਾਂ ਪੰਪ ਤੇ ਪਹੁੰਚ ਗਏ ਬਈ, ਆਪਦੇ ਟਰੱਕ ਦੀ ਕਰਾਉਣੀ ਸੀਗੀ ਟੈਂਕੀ ਫੁੱਲ। ਤੇ ਲਓ ਜੀ, ਆਪਾਂ ਆਪਦਾ ਤੇਲ ਪਵਾਈ ਜਾਂਦੇ ਆ ਤੇ ਬੜੀ ਸਪੀਡ ਦੇ ਨਾਲ ਧੜਾ ਧੜ ਤੇਲ ਸਿੱਟੀ ਤੁਰੇ ਜਾਂਦੇ ਆ। ਤੇ ਆਪਾਂ ਡੀਜ਼ਲ ਪਵਾ ਕੇ ਬਈ ਚੱਲ ਪਏ ਆ ਉੱਥੋਂ ਤੇ ਆਪਾਂ ਸੀਗੇ ਇਸ ਟਾਈਮ ਬੱਤੀਆਂ ਤੇ। ਮੀਂਹ ਪੈਣ ਦੇ ਕਾਰਨ ਬਈ ਰਸਤੇ ਵਿੱਚ ਬਾਈ ਦਾ ਘੋੜਾ ਉਤਰ ਗਿਆ ਥੱਲੇ ਤੇ ਉਹਦਾ ਨੁਕਸਾਨ ਤੋਂ ਬਚ ਗਿਆ ਵਾ ਬਾਈ। ਆਪਾਂ ਬਾਈ ਆਪਦੀ ਲੋਕੇਸ਼ਨ ਤੇ ਪਹੁੰਚ ਗਏ ਆ ਤੇ ਆਪਣਾ ਟਰੱਕ ਹੋਣ ਲੱਗ ਗਿਆ ਵਾ ਖਾਲੀ ਤੇ ਆਪਣੀ ਗੱਡੀ ਇਹਨਾਂ ਨੇ ਕੀਤੀ ਹੈ ਟਰਾਲੀਆਂ ਦੇ ਨਾਲ। ਆਪਾਂ ਬਾਈ ਗੱਡੀ ਲਾਈ ਸਰਵਿਸ ਸਟੇਸ਼ਨ ਤੇ, ਕਿਉਂਕਿ ਇਸ ਵਾਰ ਆਪਾਂ ਇੱਧਰੋਂ ਗੱਡੀ ਭਰ ਕੇ ਜਾਣੀ ਆ। ਲਓ ਜੀ, ਆਪਾਂ ਪਹੁੰਚ ਗਏ ਹਾਂ ਕੋਲਡ ਡਰਿੰਕ ਵਾਲੀ ਫੈਕਟਰੀ 'ਚ। ਇਸ ਵਾਰ ਆਪਾਂ ਕੋਲਡ ਡਰਿੰਕ ਭਰਾਂਗੇ ਬਾਈ ਜੀ ਬਠਿੰਡੇ ਦੇ। ਤੇ ਇਸ ਤਰ੍ਹਾਂ ਉੱਥੇ ਹੁੰਦੀ ਆ ਲੋਡਿੰਗ ਬਾਈ, ਇਹਦੇ ਨਾਲ ਜਿਹੜੇ ਆ ਠੰਡੇ ਲੋਡ ਕਰਦੇ ਆ ਬਾਈ, ਬੜਾ ਇਹ ਭਜਾਉਂਦੇ ਆ, ਬੜੀ ਫੈਂਟੀ ਲਾਉਂਦੇ ਆ ਇਹਨਾਂ ਦੀ। ਤੇ ਲਓ ਜੀ, ਆਪਣਾ ਟਰੱਕ ਦੂਜੀ ਸਾਈਡ ਲੋਡ ਹੋਈ ਜਾਂਦਾ ਵਾ। ਬਹੁਤ ਵਜਨ ਚੱਕ ਲੈਂਦੇ ਆ, ਫੁੱਲ ਭਰ ਕੇ ਲਿਆਉਂਦੇ ਆ, ਪਰਵਾਹ ਹੀ ਨਹੀਂ ਕਰਦਾ ਯਾਰ, ਬੜੀ ਸਪੀਡ ਨਾਲ ਗੱਡੀ ਭਰਦੇ ਆ। ਲਓ ਜੀ, ਆਪਾਂ ਟੋਲ ਬਚਾਉਣੇ ਆ, ਪਰ ਜੈਤੋ ਵਾਲਾ ਰੋਡ ਬਾਈ ਬਹੁਤ। ਜਿੱਥੇ ਆਪਾਂ ਠੰਡੇ ਖਾਲੀ ਕਰਨੇ ਆ, ਆਪਾਂ ਉੱਥੇ ਪਹੁੰਚ ਗਏ ਆ। ਉੱਥੇ ਆਪਾਂ ਨੂੰ ਆਹ ਸੱਜਣ ਮਿੱਤਰ ਮਿਲਿਆ, ਇਹਦੇ ਨਾਲ 2 ਮਿੰਟ ਗੱਲਾਂ ਬਾਤਾਂ ਕੀਤੀਆਂ। ਤੇ ਦੇਖੋ ਬਾਈ, ਸਾਰੇ ਪਾਸੇ ਠੰਡੇ ਹੀ ਠੰਡੇ ਪਏ ਆ, ਜਿਹੜਾ ਜੀ ਕਰਦਾ ਪੀਓ, ਕੋਈ ਰੋਕ ਟੋਕ ਨਹੀਂ, ਕੋਈ ਚੱਕਰ ਨਹੀਂ। ਤੇ ਟਰੱਕ ਆਪਣਾ ਬਾਈ ਖਾਲੀ ਹੋਣ ਲੱਗ ਗਿਆ ਵਾ। ਇਹ ਤਿੰਨ ਜਾਣੇ ਆ ਬਈ, ਮਿੰਟੋ ਮਿੰਟ ਟਰੱਕ ਖਾਲੀ ਕਰ। ਚਲੋ ਵੀ ਚਲੋ ਜਵਾਨੋ, ਪੇਟੀਆਂ ਨਾ ਪਾੜੋ, ਖਿੱਚ ਕੇ ਰੱਖੋ ਕੰਮ।